पीछे दबाएं कंधों को, फिर आसन को लगने को आए, बाहर आगे। ਪੱਟਾਂ ਨੂੰ ਆਸਣ ਤੇ ਲਗਾ ਦਿਓ, ਗਰਦਨ ਪਿੱਛੇ ਰੀੜ੍ਹ ਨਾਲ ਲਗਾ ਦਿਓ। ਪੈਰਾਂ ਡਿਸਟੈਂਸ ਕਰ ਲਓ, ਉਠਾ ਲਓ ਪੰਜੇ। ਪੱਟਾਂ ਨੂੰ ਦਬਾਉਣਾ, ਗਰਦਨ ਪਿੱਛੇ ਰੀੜ੍ਹ ਨਾਲ ਲਗਾਉਣਾ, ਪੈਰ ਖੋਲੋ ਮਗਰ ਥੋੜ੍ਹੇ ਜਿਹੇ। ਹੁਣ ਛੱਤ ਨੂੰ ਵੇਖਣ ਦਾ ਪ੍ਰਯਾਸ, ਅੱਖਾਂ ਬੰਦ। ਅੱਖਾਂ ਨੂੰ ਮੱਧੇ 'ਚ ਲਿਆ ਕੇ ਸਵਾਸ ਭਰ ਕੇ ਰਾਈਟ ਸਾਈਡ, ਸੱਜੇ ਪਾਸੇ, ਸੱਜੇ ਪੈਰ ਦੀ ਅੱਡੀ ਵੇਖਣੀ। ਮੱਧਿਆ 'ਚ ਆਉਣਾ, ਸਾਹ ਛੱਡਦੇ ਹੋਏ ਫਿਰ ਸਾਹ ਭਰ ਕੇ ਲੈਫਟ ਸਾਈਡ, ਲੈਫਟ ਪੈਰ ਦੀ ਅੱਡੀ ਦੇਖਣੀ, ਠੋਡੀ ਮੋਢੇ ਤੇ। ਸਵਾਸ ਛੱਡਦੇ ਹੋਏ ਫਿਰ ਸਾਹ ਭਰ ਕੇ ਗਰਦਨ ਪੂਰੀ ਪਿੱਛੇ ਰੀੜ੍ਹ ਨਾਲ ਲਗਾਓ। ਪੱਟਾਂ ਨੂੰ ਦਬਾਉਣਾ, ਗਰਦਨ ਪਿੱਛੇ ਰੀੜ੍ਹ ਨਾਲ ਲਗਾਉਣਾ। ਗਰਦਨ ਨਹੀਂ ਅੱਗੇ ਲਿਆਵਾਂਗੇ, ਗਰਦਨ ਪਿੱਛੇ ਲੱਗੀ ਹੋਈ, ਬਾਜੂ ਧੀਰੇ ਧੀਰੇ ਫੋਲਡ ਕਰਦੇ ਹੋਏ ਲਾਸਟ ਠੋਡੀ ਜ਼ਮੀਨ ਤੇ ਲਗਾਉਣੀ। ਸ਼ਿਥਲ ਆਸਨ ਰਾਈਟ ਸਾਈਡ, ਸੱਜੇ ਪਾਸੇ ਦੇ ਅੰਗ ਸਿੱਧੇ, ਖੱਬੇ ਪਾਸੇ ਦੇ ਅੰਗ ਅੱਧੇ ਮੁੜ ਜਾਣਗੇ। ਸਾਈਡ ਚੇਂਜ, ਕਰਵਟ ਲੈ ਕੇ ਪਿੱਠ ਦੇ ਭਾਰ ਆ ਜਾਓ। ਮਰਕਟ ਆਸਨ, बाजू कंधों के बराबर दाएं बाएं, ਅੱਡੀਆਂ ਪੰਜੇ ਮਿਲੇ ਹੋਏ। ਪੂਰੀ ਸਾਹ ਚੇਂਜ ਕਰੋ ਤੁਸੀਂ ਵੀ। ਗੋਡੇ ਫੋਲਡ ਕਰਨੇ ਇਕੱਠੇ ਮਿਲਾ ਕੇ, ਅੱਡੀਆਂ ਪਿੱਛੇ ਵੱਧ ਤੋਂ ਵੱਧ ਸਰੀਰ ਨਾਲ ਟੱਚ ਕਰਨ, ਭਾਵੇਂ ਸਰੀਰ ਨੂੰ ਉਠਾ ਕੇ ਅੱਗੇ ਕਰੋ। ਲੈਫਟ ਕੰਨ ਜ਼ਮੀਨ ਤੇ ਲਗਾ ਕੇ ਸਵਾਸ ਭਰ ਕੇ ਗੋਡੇ ਰਾਈਟ ਸਾਈਡ। ਬਾਹਾਂ ਖਿੱਚੀਆਂ ਹੋਈਆਂ, ਕੰਨ ਜ਼ਮੀਨ ਤੇ ਲੱਗੇ, ਗੋਡਿਆਂ ਨੂੰ ਦਬਾਉਣਾ। ਖੱਬਾ ਕੰਨ ਜ਼ਮੀਨ ਤੇ ਲੱਗੇ, ਗੋਡੇ ਨਾਲ ਗੋਡਾ ਮਿਲਾ ਕੇ ਬਾਹਾਂ ਨੂੰ ਪ੍ਰੈਸ ਕਰਨਾ, ਖਿੱਚੋ ਆਪਣੀ ਬਾਜੂ। ਸੈਂਟਰ 'ਚ ਆਉਣਾ, ਅੱਡੀਆਂ ਨੂੰ ਪਿੱਛੇ ਸਰੀਰ ਨਾਲ ਟੱਚ ਕਰਨਾ। ਸੱਜਾ ਕੰਨ ਲਗਾ ਕੇ ਗੋਡੇ ਲੈਫਟ ਸਾਈਡ, ਬਾਹਾਂ ਨੂੰ ਖਿੱਚਣਾ, ਗੋਡਿਆਂ ਨੂੰ ਦਬਾਉਣਾ।
ਹਾਂਜੀ ਜੀ, ਕੀ ਦੱਸਣਾ ਚਾਹੁੰਦੇ ਹੋ ਤੁਸੀਂ ਯੋਗਾ ਦੇ ਸਥਾਨ ਬਾਰੇ ਤੁਸੀਂ?
ਇਹ ਭਾਰਤੀ ਯੋਗ ਸੰਸਥਾਨ ਅੰਮ੍ਰਿਤਸਰ ਵੱਲੋਂ ਇਹ ਯੋਗਾ ਇੱਥੇ ਸ਼ੁਰੂ ਕੀਤਾ ਗਿਆ ਸੀ 2014 ਦੇ ਵਿੱਚ।
ਸੈਂਟਰ 'ਚ ਆਓ, ਗੋਡਿਆਂ
11 ਸਾਲ, 11ਵਾਂ ਸਾਲ ਚੱਲਦਾ ਪਿਆ ਸਾਨੂੰ ਇੱਥੇ ਯੋਗਾ ਕਰਦਿਆਂ। ਯੋਗਾ ਨਾਲ ਸਰੀਰ ਦੇ ਵਿੱਚ ਬੜੇ ਬਦਲਾਅ ਆਉਂਦੇ ਨੇ, ਖੂਨ ਦਾ ਸਰਕਲ ਵਧੀਆ ਬਣਦਾ ਹੈ, ਇਮਿਊਨਿਟੀ ਵੱਧਦੀ ਆ, ਸਾਹ ਪ੍ਰਣਾਲੀ ਵਧੀਆ ਹੁੰਦੀ ਆ ਤੇ ਸਰੀਰ ਰੋਗਾਂ ਤੋਂ ਬਚਿਆ ਰਹਿੰਦਾ। ਅੱਜ ਦਾ ਅਭਿਆਸ, ਕੱਲ੍ਹ ਦੀ ਤੰਦਰੁਸਤੀ।
ਵੈਸੇ ਇੱਕ ਕਹਾਵਤ ਹੈ, "If you don't have time for fitness, save time for sickness." ਜੇ ਤੁਸੀਂ ਅੱਜ ਅਭਿਆਸ ਤੇ ਵਾਸਤੇ ਟਾਈਮ ਨਹੀਂ ਕੱਢਦੇ ਤੇ ਕੱਲ੍ਹ ਨੂੰ ਫਿਰ ਤੁਹਾਨੂੰ ਬਿਮਾਰੀ ਵਾਸਤੇ ਟਾਈਮ ਕੱਢਣਾ ਪਏਗਾ। ਇਸ ਕਰਕੇ ਸਾਡੀ ਸਾਰਿਆਂ ਨੂੰ ਅਪੀਲ ਆ ਅਜਨਾਲਾ ਦੇ ਵਾਸੀਆਂ ਨੂੰ ਵੀ ਆਪਣੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਭਾਰਤੀ ਯੋਗ ਸੰਸਥਾਨ ਦੇ ਨਾਲ ਜੁੜੋ ਤੇ ਇੱਥੇ ਆਣ ਕੇ ਆਪਣੀ ਸਿਹਤ ਪ੍ਰਤੀ।
ਇਹ ਜੀ ਕਿੰਨੇ ਕਿੰਨੇ ਸਾਲ ਹੋ ਗਏ ਆ ਤੁਹਾਨੂੰ ਇੱਥੇ ਕਰਦਿਆਂ ਜੀ ਇਹ?
ਸਾਨੂੰ 11ਵਾਂ ਸਾਲ ਚੱਲ ਰਿਹਾ ਸਰ, 2014 ਦੇ ਵਿੱਚ ਸ਼ੁਰੂ ਹੋਇਆ ਇਹ।
ਕੀ ਲੋਕਾਂ ਨੂੰ ਤੁਸੀਂ ਅਪੀਲ ਕਰਦੇ ਹੋ?
ਇਹੋ ਹੀ ਵੀ ਆਪਣੀ ਸਿਹਤ ਵਾਸਤੇ, ਆਪਣੇ ਵਾਸਤੇ ਤੇ ਆਪਣੀ ਸਿਹਤ ਨੂੰ ਮੁੱਖ ਰੱਖਦੇ ਹੋਏ ਭਾਰਤੀ ਯੋਗ ਸੰਸਥਾਨ ਦੀ ਸ਼ਾਖਾ ਦੇ ਵਿੱਚ ਆਓ ਤੇ ਆਪਣੀ ਸਿਹਤ ਪ੍ਰਤੀ ਜਾਗਰੂਕ ਹੋਵੋ, ਆਪਣੀ ਸਿਹਤ ਵੀ ਵਧੀਆ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਅਗਾਂਹ ਪ੍ਰੇਰਿਤ ਕਰੋ ਵੀ ਯੋਗ ਦੇ ਨਾਲ ਜੁੜਨ।
ਇਸ ਜੀ, ਇਹ ਲੇਡੀਜ਼ ਦਾ ਵੀ ਆਪਾਂ ਇੱਥੇ ਕਰਾਉਂਦੇ ਆ ਜੀ?
ਹਾਂਜੀ, ਇਹ ਲੇਡੀਜ਼ ਦੀ ਕਲਾਸਾਂ ਲੱਗਦੀਆਂ ਸਾਰਾ ਅਲੱਗ। ਪਹਿਲਾਂ ਤਾਂ ਲੇਡੀਜ਼ ਕਾਫੀ ਵੱਡੀ ਸੰਖਿਆ ਦੇ ਵਿੱਚ ਸਵੇਰੇ ਆਉਂਦੇ ਹੁੰਦੇ ਸੀ, ਪਰ ਕੁਝ ਟਾਈਮ ਤੋਂ ਉਹ ਨਹੀਂ ਆ ਰਹੇ। ਤੇ ਵੈਸੇ ਸ਼ਾਮ ਦੀਆਂ ਕਲਾਸਾਂ ਲੱਗਦੀਆਂ ਲੇਡੀਜ਼ ਦੀਆਂ, 4 ਤੋਂ 5 ਵੀ ਲੱਗਦੀ ਆ, 5:15 ਤੋਂ 6:15 ਵੀ ਲੱਗਦੀ ਆ, 6:15 ਤੋਂ 7:15 ਵੀ ਲੱਗਦੀ ਆ।
ਠੀਕ ਹੈ ਜੀ। ਇਹ ਦੇਖੋ ਜੀ, ਦੇਖ ਸਕਦੇ ਹੋ ਤੁਸੀਂ, ਆਪਣੇ ਸਰੀਰ ਤੋਂ ਵੱਧ ਕੁਝ ਨਹੀਂ ਹੁੰਦਾ। ਇਹ ਸਾਡੇ ਜਿੱਦਾਂ ਇਹ ਕੋਚ ਜਿਹੜੇ ਕਰਾਉਂਦੇ ਨੇ ਤੇ ਕਰਾਉਂਦੇ ਨੇ, ਸਿਖਾਉਂਦੇ ਇੱਥੇ ਨੇ। ਇਹ ਸਾਡੇ ਪੁਰਸ਼ੋਤਮ ਜੀ। ਹਾਂਜੀ ਪੁਰਸ਼ੋਤਮ ਜੀ, ਕੀ ਦੱਸਣਾ ਚਾਹੁੰਦੇ ਹੋ?
ਇਹੋ ਹੀ ਵੀ ਜਿਹੜਾ ਯੋਗ ਸਾਧਨਾ ਵਾ, ਪਰਮਾਤਮਾ ਦਾ ਦਿੱਤਾ ਹੋਇਆ ਯੋਗ, ਇਹਨੂੰ ਅਪਣਾਓ ਤੇ ਤੰਦਰੁਸਤ ਜੀਵਨ ਜੀਓ। ਕਰੋ ਯੋਗ, ਰਹੋ ਨਿਰੋਗ।
ਸ਼ਰਮਾ ਜੀ।
ਕਿੰਨੇ ਸਾਲ ਹੋ ਗਏ ਜੀ ਆਪਾਂ ਨੂੰ ਕਰਾਉਂਦੇ ਨੂੰ ਇੱਥੇ?
11 ਸਾਲ ਹੋ ਗਏ ਸਰ ਇੱਥੇ।
ਕੀ ਲੋਕਾਂ ਨੂੰ ਤੁਸੀਂ ਅਪੀਲ ਕਰਦੇ ਹੋ?
ਪਰਮਾਤਮਾ ਦੁਆਰਾ ਦਿੱਤੀ ਹੋਈ ਜ਼ਿੰਦਗੀ ਨੂੰ ਸਵਸਥ ਰੱਖੋ, ਜੀਵਨ ਜੀਣ ਦਾ ਆਨੰਦ ਲਓ, ਦਵਾਈਆਂ ਤੋਂ ਬਚਾਅ ਰਹੇਗਾ ਸਰੀਰ ਦਾ, ਸਰੀਰ ਦੀ ਐਕਟੀਵਿਟੀ ਵਧੇਗੀ, ਰੋਗਾਂ ਨਾਲ ਲੜਨ ਦੀ ਸ਼ਮਤਾ ਵਧੇਗੀ। ਆਓ ਇੱਥੇ ਯੋਗ ਨੂੰ ਅਪਣਾਓ ਤੇ ਤੰਦਰੁਸਤ ਰਹੋ, ਪਰਮਾਤਮਾ ਦਿੱਤਾ ਹੋਇਆ ਸਰੀਰ ਸਵਸਥ ਰਹੇਗਾ।
ਠੀਕ ਹੈ ਜੀ। ਹਾਂਜੀ ਸ਼ੇਖ ਬਹਾਦਰ ਜੀ, ਤੁਸੀਂ ਕੀ ਦੱਸਣਾ ਚਾਹੁੰਦੇ ਹੋ? ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਇੱਥੇ ਕਰਾਉਂਦੇ ਨੂੰ ਉਹਨਾਂ ਨੂੰ?
2014 ਤੋਂ ਅਸੀਂ ਭਾਰਤੀ ਯੋਗ ਸੰਸਥਾਨ ਦੇ ਨਾਲ ਜੁੜੇ ਹਾਂ ਤੇ ਇਹਦਾ ਫਾਇਦਾ ਹੀ ਫਾਇਦਾ ਹੈ ਜੀ, ਨੁਕਸਾਨ ਕੋਈ ਨਹੀਂ ਹੈ ਜੀ। ਇਹ ਬਿਨਾਂ ਪੈਸਿਆਂ ਤੋਂ ਕਹਿ ਲਓ ਕਿ ਖਰਚ ਤੋਂ ਆਪਾਂ ਇੱਕ ਤੇ ਬਚ ਸਕਦੇ ਹਾਂ, ਬਿਮਾਰੀਆਂ ਤੋਂ ਬਚ ਸਕਦੇ ਹਾਂ। ਇਹ ਫ੍ਰੀ ਦੀ ਇੱਕ ਹਿਸਾਬ ਨਾਲ ਮੈਡੀਸਿਨ ਹੈ।
ਇਹ ਤੁਸੀਂ ਕਿੱਥੇ ਕਰਾਉਂਦੇ ਹੋ?
ਇਹ ਅਸੀਂ ਜੀ ਪਹਿਲਾਂ ਸ਼ੁਰੂ ਤਾਂ ਸ਼ਿਵ ਮੰਦਿਰ ਅਜਨਾਲਾ ਦੇ ਵਿੱਚ ਹੋਇਆ ਸੀ। ਸਰਦੀਆਂ ਦੇ ਵਿੱਚ ਤੇ ਆਪਾਂ ਉੱਥੇ ਲਗਾਉਂਦੇ ਕਲਾਸ, ਪਰ ਗਰਮੀਆਂ ਦੇ ਵਿੱਚ ਆਪਾਂ ਕੀਰਤਨ ਦਰਬਾਰ ਦੀ ਗਰਾਊਂਡ ਦੇ ਵਿੱਚ ਉੱਥੇ ਆ ਜਾਂਦੇ ਹਾਂ ਤੇ ਉੱਥੇ ਕਲਾਸ ਆਪਾਂ ਲਗਾਉਂਦੇ ਹਾਂ ਜੀ।
ਠੀਕ ਹੈ ਜੀ।
ਇਹਨਾਂ ਦੇ ਵਿਊ ਵੀ ਲੈ ਲਓ।
ਹਾਂ ਸ਼ੋਕੇ ਭਾਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆਂਦੇ ਨੂੰ ਜੀ?
ਮੈਨੂੰ 5 ਸਾਲ ਹੋ ਗਏ ਜੀ।
ਕੀ ਤੁਹਾਨੂੰ ਆਪ ਤੁਹਾਨੂੰ ਮਹਿਸੂਸ ਹੋਇਆ ਜੋ ਤੁਸੀਂ ਇੱਥੇ ਆਏ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਕੀ ਲੋਕਾਂ ਨੂੰ ਤੁਸੀਂ ਅਪੀਲ ਕਰਦੇ ਆਪਣੇ ਲੋਕਾਂ ਸਾਥੀਆਂ ਨੂੰ?
ਸਾਰੇ ਉੱਠ ਕੇ ਇੱਥੇ ਆਓ ਸਵੇਰੇ ਸਵੇਰੇ ਤੇ ਨਜ਼ਾਰੇ ਲਓ।
ਠੀਕ ਹੈ ਜੀ।
ਮਦਰਸੀ।